ਜਿੱਦਾਂ ਜਿੱਦਾਂ ਸਾਡਾ ਕਵੀ ਦਰਬਾਰ ਜੋਬਨ ਤੇ ਪਹੁੰਚਦਾ ਜਾਏਗਾ, ਤੁਹਾਨੂੰ ਬੜੇ ਸਾਰੇ ਯੋਧਾ ਅੱਗੇ ਮਿਲਣੇ ਆ। ਇਹ ਤਾਂ ਇੱਕ ਬਸ ਛੋਟਾ ਜਿਹਾ ਨਮੂਨਾ ਹੀ ਆ, ਅਜੇ ਅੱਗੇ ਦੇਖਣਾ ਤੁਸੀਂ। ਹਾਂਜੀ, ਅਗਲੇ ਬੱਚੇ ਨੇ ਦੋ, ਇਹ ਦੋਵੇਂ ਬੱਚੀਆਂ ਨੇ ਕਵਿਤਾ ਤਿਆਰ ਕੀਤੀ ਹੈ, Amrita ਅਤੇ Ashmeet Kaur, ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਹਾਂਜੀ, ਭਾਈ ਸਾਹਿਬ ਦੀ ਸੇਵਾ ਬੜੀ ਵੱਡੀ ਹੈ ਜੀ, ਕਿਉਂਕਿ ਬਾਰ-ਬਾਰ ਮਾਈਕ ਨੂੰ ਉੱਪਰ ਥੱਲੇ ਕਰਨਾ, ਇਹ ਵੀ ਸੇਵਾ ਗੁਰੂ ਸਾਹਿਬ ਲੈ ਲੈਂਦੇ ਹੁੰਦੇ ਆ, ਜਿਹਦੀ ਲਾਣੀ ਹੁੰਦੀ ਉਹਦੀ ਲੱਗ ਜਾਂਦੀ ਹੈ। ਤੇ ਇੱਕ ਬੱਚੀ ਲੰਮੀ ਹੈ, ਇੱਕ ਥੋੜ੍ਹੀ ਜਿਹੀ ਨੀਵੀਂ ਹੈ ਜੀ, ਥੋੜ੍ਹਾ ਦੇਖਿਓ, ਹੈ ਨਾ, ਆਵਾਜ਼ ਠੀਕ ਜੀ ਆ ਜਾਏ, ਦੋਨਾਂ ਦੀ ਬਰਾਬਰ ਆ ਜਾਏ, ਕਿਉਂਕਿ ਦੋਨਾਂ ਨੇ ਗਾਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ Ashmeet Kaur ਹੈ।
ਮੇਰਾ ਨਾਂ Amrita ਹੈ।
ਅੱਜ ਅਸੀਂ ਤੁਹਾਨੂੰ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸਦਾ ਸਿਰਲੇਖ ਹੈ ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ, ਸਿੱਖੀ ਦੇ ਆ ਪਹਿਰੇਦਾਰ ਲੋਭ ਵਿੱਚ ਆਏ ਨਹੀਂ। ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ, ਸਿੱਖੀ ਦੇ ਆ ਪਹਿਰੇਦਾਰ ਲੋਭ ਵਿੱਚ ਆਏ ਨਹੀਂ। ਸੂਬਾ ਕਹਿੰਦਾ ਦਿਆਂਗਾ ਜਗੀਰਾਂ ਹੱਸ ਹੱਸ ਕੇ, ਜੰਗਲਾਂ ਨੂੰ ਛੱਡੋ ਵੇਖੋ ਮਹਿਲਾਂ ਵਿੱਚ ਵਸ ਕੇ। ਜੰਗਲਾਂ ਨੂੰ ਛੱਡੋ ਵੇਖੋ ਮਹਿਲਾਂ ਵਿੱਚ ਵਸ ਕੇ। ਉਮਰ ਸੀ ਛੋਟੀ ਭਾਵੇਂ ਗੱਲਾਂ ਵਿੱਚ ਆਏ ਨਹੀਂ, ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਸਿੱਖੀ ਨੂੰ ਤਿਆਗੋ ਜ਼ਰਾ, ਮੰਨੋ ਇਸਲਾਮ ਨੂੰ, ਜ਼ਿੰਦਗੀ 'ਚ ਪਾਵ ਸ਼ੋਹਰਤਾਂ ਦੇ ਮੁਕਾਮ ਨੂੰ। ਜ਼ਿੰਦਗੀ 'ਚ ਪਾਵ ਸ਼ੋਹਰਤਾਂ ਦੇ ਮੁਕਾਮ ਨੂੰ। ਦਗੇਬਾਜ਼ ਸੂਬੇ ਝੂਠੇ ਕੀ ਕੀ ਲਾਰੇ ਲਾਏ ਨਹੀਂ, ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਜੰਨਤਾਂ ਦੇ ਦਰ ਖੋਲ੍ਹਾਂ ਹੁੰਗਾਰਾ ਭਰੋ ਹੱਸ ਕੇ, ਰਾਜ ਭਾਗ ਮਾਣੋ ਵੇਖੋ ਸਾਡੇ ਨਾਲ ਵਸ ਕੇ। ਰਾਜ ਭਾਗ ਮਾਣੋ ਵੇਖੋ ਸਾਡੇ ਨਾਲ ਵਸ ਕੇ। ਦਗੇਬਾਜ਼ ਸੂਬੇ ਝੂਠੇ।
ਕੀ ਕੀ ਲਾਰੇ ਲਾਏ ਨਹੀਂ, ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ, ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ ਨਹੀਂ। ਛੱਡਿਆ ਜੈਕਾਰਾ ਲਾਲਾ ਉੱਚੀ ਵਾਹ ਕਰਕੇ, ਸਹਾਂਗੇ ਜ਼ੁਲਮ ਤੇਰਾ ਜਿਉਣਾ ਨਹੀਂ ਡਰ ਕੇ, ਸਹਾਂਗੇ ਜ਼ੁਲਮ ਤੇਰਾ ਜਿਉਣਾ ਨਹੀਂ ਡਰ ਕੇ। ਸੂਬੇ ਦੇ ਫਰੇਬ ਵੇਖੋ ਕਿਸੇ ਕੰਮ ਆਏ ਨਹੀਂ, ਨੀਹਾਂ ਵਿੱਚ ਖੜ੍ਹੇ ਲਾਲ ਜ਼ਰਾ ਘਬਰਾਏ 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 ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।